ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਠੀਕ ਹੋ? ਆਜੋ, ਅੱਜ ਤੁਹਾਨੂੰ ਅਸੀਂ ਦੁਬਈ ਦਿਖਾਉਂਦੇ ਆਂ, ਹਨਾ। ਪੁਰਾਣੇ ਪੁਰੂਣੇ ਇਲਾਕੇ ਦੇਖਦੇ ਆਂ ਅੱਜ ਵੀ ਜਿੱਥੇ ਪਹਿਲਾਂ ਰਹਿੰਦੇ ਸੀਗੇ ਇਹ ਸਾਰੇ ਆਹ ਅਰਬੀ ਲੋਕ ਦੁਬਈ ਵਾਲੇ, ਉਹ ਇਲਾਕਿਆਂ ਦਾ ਤੁਹਾਨੂੰ ਮੈਂ ਫੋਟੋਆਂ ਪਾਉਂਗਾ ਵੀ ਅੱਗੇ ਵੀਡੀਓ ਕਰੂੰਗਾ ਅਟੈਚ, ਹਨਾ। ਰਹਿੰਦੇ ਤਾਂ ਇਹ ਵੀ ਛੱਪਰਾਂ ਛੁੱਪਰਾਂ 'ਚ ਸੀ ਕਹਿੰਦੇ, ਇਹ ਤਾਂ ਇਹਨਾਂ ਨੂੰ ਤੇਲ ਤੂਲ ਜਿਹਾ ਲੱਭ ਗਿਆ ਤਾਂ ਕਰਕੇ ਉਹ। ਆਹ ਦੇਖੋ ਤੁਸੀਂ, ਹਨਾ, ਦੁਬਈ ਦੇ ਸਾਫ਼ ਸਫਾਈ ਬਹੁਤ ਆ ਯਾਰ ਇੱਥੇ, ਹੋਰ ਗੱਲਾਂ ਦੀਆਂ ਗੱਲਾਂ।
ਮੇਰੀ ਗੱਡੀ ਆ ਚੁੱਕੀ ਆ, ਮੈਨੂੰ ਬਾਈ ਨੇ ਹੋਟਲ ਤੋਂ ਪਿਕ ਕੀਤਾ। ਤੇ ਜਿਹੜਾ ਵੀਰ ਆ ਨਾ ਗੱਡੀ ਚਲਾਉਣ ਵਾਲਾ ਬਾਈ ਆ, ਇਹ ਪਾਕਿਸਤਾਨ ਤੋਂ ਆ। ਤੇ ਜਿਹੜੀ ਇਹ ਗੱਡੀ ਆ ਫੋਰਚੂਨਰ ਆ। ਤੁਹਾਨੂੰ ਪਤਾ ਹੀ ਆ ਵੀ ਆਪਣੇ ਪੰਜਾਬ ਦੇ ਵਿੱਚ ਫੋਰਚੂਨਰ ਹੋਣਾ ਵੀ ਇੱਕ ਬਹੁਤ ਵੱਡੀ ਗੱਲ ਆ, ਪਰ ਇੱਥੇ ਦੇ ਲੋਕ ਗੱਡੀਆਂ ਵੱਡੀਆਂ ਹੀ ਰੱਖਦੇ ਨੇ, ਹਨਾ, ਵੀ ਇਹ ਤਾਂ ਟੈਕਸੀਆਂ ਚੱਲਦੀਆਂ ਨੇ ਫੋਰਚੂਨਰਾਂ ਵਰਗੀਆਂ। ਹੁਣ ਤਾਂ ਚਲੋ ਇੱਥੇ ਟੈਸਲਾ ਵੀ ਟੈਕਸੀ ਦੇ ਵਿੱਚ ਮਿਲ ਜਾਂਦੀ ਆ ਦੇਖਣ ਨੂੰ। ਇਹ ਵੀਰ ਆ ਜਿਹੜਾ ਆਪਾਂ ਨੂੰ ਇਹ ਅੱਜ ਸਾਰਾ ਦੁਬਈ ਘੁਮਾਊਗਾ, ਦੇਖਦੇ ਹਾਂ ਕੀ ਕੀ ਘੁਮਾਉਂਦਾ ਵੀਰ, ਅੱਗੇ ਦੇਖਦੇ ਹਾਂ। ਇਹ ਜਿਹੜੇ ਤੁਸੀਂ ਘਰ ਦੇਖ ਰਹੇ ਹੋ, ਇਹ ਪੁਰਾਣੇ ਘਰ ਨੇ। ਅਰਬੀ ਲੋਕ ਰਹਿੰਦੇ ਸੀ ਇੱਥੇ, ਮਤਲਬ ਦੁਬਈ ਦੇ ਜਿਹੜੇ ਜੰਮਪਲ ਨੇ ਉਹ ਇੱਥੇ ਰਹਿੰਦੇ ਸੀਗੇ ਦੁਬਈ। ਜਦੋਂ ਇਹਨਾਂ ਨੂੰ ਤੇਲ ਨਹੀਂ ਸੀ ਮਿਲਿਆ, ਉਦੋਂ ਇਹਨਾਂ ਦੇ ਘਰ ਕੱਚੇ ਹੁੰਦੇ ਸੀਗੇ, ਉਸ ਵੇਲੇ ਦੇ ਘਰ ਨੇ। ਤੇ ਹੁਣ ਇਹਨਾਂ ਨੂੰ ਇੱਕ ਮਿਊਜ਼ੀਅਮ ਦੇ ਤੌਰ ਤੇ ਵਰਤਦੇ ਨੇ ਇਹ। ਆਹ ਦੇਖੋ ਤੁਸੀਂ, ਛੱਪਰ ਛੁੱਪਰ ਪਏ ਹੋਏ ਨੇ, ਹਨਾ, ਜਿਵੇਂ ਆਪਣੇ ਪੰਜਾਬ 'ਚ ਨੇ, ਉਵੇਂ ਇੱਥੇ ਵੀ ਛੱਪਰ ਛੁੱਪਰ ਹੈਗੇ ਨੇ। ਆਹ CCTV ਬਹੁਤ ਲੱਗੇ ਹੋਏ ਆ, ਥਾਂ ਥਾਂ CCTV ਮਿਲ ਜੂ ਤੁਹਾਨੂੰ। ਜਿਹੜੇ ਤੁਸੀਂ ਘਰ ਦੇਖ ਰਹੇ ਹੋ ਨਾ, ਇੱਥੇ ਅਰਬੀਆਂ ਦੇ ਦਾਦੇ ਪੜਦਾਦੇ ਰਹਿੰਦੇ ਸੀਗੇ ਪਹਿਲਾਂ। ਇਹ ਵੈਸੇ ਤੁਸੀਂ ਦੇਖਿਆ ਹੀ ਹੈ ਵੀ ਇਹਨਾਂ ਨੂੰ ਤੇਲ ਮਿਲਣ ਤੋਂ ਬਾਅਦ ਇਹ ਅਮੀਰ ਹੋਏ ਆ, ਪਰ ਇੰਨੇ ਸੋਹਣਾ ਦੁਬਈ ਬਣਾ ਤਾ ਨਾ ਇਹਨਾਂ ਨੇ, ਤੇਲ ਕਾਹਦਾ, ਪੈਸਾ ਹੀ ਬਹੁਤ ਹੈ ਇਹਨਾਂ ਕੋਲ, ਮਣ ਮੱਤਾ ਪੈਸਾ। ਸਮਝ ਹੀ ਨਹੀਂ ਆ ਰਹੀ ਇਹਨਾਂ ਨੂੰ ਕਿੱਥੇ ਵਰਤੀਏ, ਕਿੱਥੇ ਖਰਚੀਏ। ਜਿਵੇਂ ਆਹ ਮੈਨੂੰ ਮੇਰਾ ਵੀਰ ਟੈਕਸੀ ਵਾਲਾ ਦੱਸਦਾ ਸੀਗਾ ਮੇਰੇ ਨਾਲ ਦਾ, ਇਹ ਵੀਰ ਕਹਿੰਦਾ ਵੀ ਇਹ ਜਿਹੜੇ ਅਰਬੀ ਲੋਕ ਨੇ ਨਾ, ਇਹ ਨਹੀਂ ਪਤਾ ਵੀ ਹਜ਼ਾਰ ਹਜ਼ਾਰ ਦਰਾਮ, 500-500 ਦਰਾਮ, ਹਨਾ, ਵੀ ਤੁਰੇ ਜਾਂਦੇ ਜਾਂਦੇ ਸੜਕਾਂ ਤੇ ਫੜਾਈ ਜਾਣ ਲੋਕਾਂ ਨੂੰ, ਕਿਉਂਕਿ ਇਹਨਾਂ ਕੋਲ ਪੈਸਾ ਹੀ ਅੰਮਣ ਮੱਤਾ ਪੈਸਾ। ਤੁਸੀਂ ਇਹ ਦੇਖੋ ਵੀ ਪੁਰਾਣੇ ਘਰ ਦੇਖ ਲਓ ਹੁਣ ਤਾਂ, ਦੇਖੋ ਪੁਰਾਣੇ ਘਰ ਨੇ ਜਿਹੜੇ, ਇੱਥੇ ਪਹਿਲਾਂ ਅਰਬੀ ਲੋਕ ਰਹਿੰਦੇ ਸੀਗੇ, ਪਰ ਹੁਣ ਇਹ ਹੈ ਜਿਹੜਾ ਇਹ old dubai ਆ, ਹੁਣ ਇਹਨਾਂ ਨੇ ਨਿਊ ਦੁਬਈ ਵਸਾ ਲਿਆ, ਹਨਾ, ਜਿੱਥੇ ਤੁਸੀਂ ਦੇਖਿਆ ਬੁਰਜ ਖਲੀਫਾ, ਦੁਬਈ ਮਾਲ ਨੇ, ਉਹ ਨਿਊ ਦੁਬਈ ਆ। ਇਹ ਇਹਨਾਂ ਦੇ ਦਾਦੇ ਪੜਦਾਦਿਆਂ ਦੇ ਘਰ ਨੇ, ਇਹਨਾਂ ਨੂੰ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ। ਇਹਨਾਂ ਦੀ ਇਹ ਸਾਂਭ ਸੰਭਾਲ ਬਹੁਤ ਵਧੀਆ ਤਰੀਕੇ ਨਾਲ ਕਰਦੇ ਆ, ਇਹ ਨਹੀਂ ਹੈਗਾ ਵੀ ਕੰਮ ਨੂੰ ਛੱਡ ਦਿੰਦੇ ਆ। ਸਾਂਭ ਸੰਭਾਲ ਦੇ ਤੌਰ ਤੇ ਹਜੇ ਵੀ ਇਹਦੇ ਵਿੱਚ ਲੋਕ ਨੇ, ਲੋਕ ਰਹਿੰਦੇ ਨੇ, ਮਤਲਬ ਵੀ ਮਿਊਜ਼ੀਅਮ ਦੇ ਤੌਰ ਤੇ ਵੀ ਆਉਣ ਜਾਣ ਨੂੰ ਰੱਖੇ ਹੋਏ ਨੇ, ਵਰਤਦੇ ਨੇ, ਲੋਕ ਜਾਂਦੇ ਨੇ। ਆਹ ਦੇਖੋ ਤੁਸੀਂ, ਥਾਂ ਥਾਂ ਤੇ ਗੱਡੀਆਂ ਖੜ੍ਹੀਆਂ ਨੇ ਸੋਹਣੀਆਂ ਸੋਹਣੀਆਂ। ਆਹ ਫੁੱਲ ਫੱਲ ਦੇਖੋ ਤੁਸੀਂ, ਹਰੇਕ ਚੌਂਕ ਦੇ ਵਿੱਚ ਮਿਲ ਜਾਣਗੇ ਤੁਹਾਨੂੰ, ਹਰੇਕ ਚੌਂਕ 'ਚ ਫੁੱਲ। ਨਾਲੇ ਇੱਥੇ ਰੇਤਾ, ਰੇਤੇ ਦੇ ਵਿੱਚ ਵੀ ਫੁੱਲ ਉਗਾ ਤੇ ਝੋਟਿਆਂ ਨੇ। ਕੁਛ ਵੀ ਆ, ਕਰਨ ਵਾਲਾ ਚਾਹੀਦਾ ਬੰਦਾ, ਕਰ ਕੀ ਨਹੀਂ ਸਕਦਾ। ਇਹ ਦੇਖੋ ਤੁਸੀਂ, ਪੁਰਾਣੇ ਘਰ ਨੇ। ਆਹ ਦੇਖੋ ਤੁਸੀਂ, ਦੁਬਾਰਾ ਫੇਰ ਫੁੱਲ ਆ ਗਏ। ਹਰੇਕ ਚੌਂਕ ਦੇ ਵਿੱਚ ਤੁਹਾਨੂੰ ਆਹੀ ਰੰਗ ਦੇ ਫੁੱਲ ਮਿਲਣਗੇ।
ਰੇਤੇ ਦੇ ਵਿੱਚ ਵੀ ਇਹਨਾਂ ਨੇ ਹਰਿਆਲੀ ਕਰਤੀ, ਹਰਿਆਲੀ। ਹੁਣ ਤਾਂ ਇਹ ਮੈਂ ਸੁਣਿਆ ਜਿਵੇਂ ਫਸਲਾਂ ਫੁਸਲਾਂ ਵੀ ਬੀਜਣ ਲੱਗ ਗਏ। ਉਹ ਸਾਹਮਣੇ ਦੇਖੋ ਲਿਪ ਲਪਈਆ ਚੱਲ ਰਿਹਾ ਨਾ, ਇਹ ਸਾਂਭ ਸੰਭਾਲ ਕਰਦੇ ਨੇ ਪੂਰੀ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਸਾਂਭ ਸੰਭਾਲ ਨਹੀਂ ਕਰਦੇ।
ਇਹ ਇੱਥੇ ਇਹਨਾਂ ਨੇ CCTV ਕੈਮਰੇ ਵੱਧ ਤਾਂ ਲਾਏ ਹੋਏ ਨੇ ਤਾਂ ਕਿ ਲੋਕ ਇਹਨਾਂ ਨਾਲ ਭੰਨ ਤੋੜ ਨਾ ਕਰਨ, ਛੇੜਖਾਨੀ ਨਾ ਕਰਨ, ਹਨਾ, ਤਾਂ ਕਿ ਇਹ ਆਪਣਾ ਪੁਰਾਣਾ ਘਰ ਪੁਰਾਣਾ ਸੰਭਾਲ ਕੇ ਰੱਖਣ, ਪੁਰਾਣੇ ਘਰਾਂ ਨੂੰ ਆਪਣੇ ਦਾਦੇ ਪੜਦਾਦੇ ਦੀਆਂ ਯਾਦਾਂ ਤਾਜ਼ੀਆਂ ਰੱਖਦੇ ਨੇ। ਇਹ UAE ਦੇ ਵਿੱਚ ਨਾ ਸੱਤ ਸਟੇਟਾਂ ਆਉਂਦੀਆਂ ਨੇ, ਜਿਵੇਂ ਅਬੂ ਧਾਬੀ, ਦੁਬਈ ਵਗੈਰਾ ਵਗੈਰਾ, ਹਨਾ, ਸ਼ਾਰਜਾ ਵਗੈਰਾ, ਇਦਾਂ ਦਾ ਕੁਛ। ਤੇ ਇੱਕ ਦੁਬਈ ਇੱਕ ਸ਼ਹਿਰ ਹੀ ਆ ਕੋਈ, ਤੁਹਾਨੂੰ ਆਪਾਂ ਨੂੰ ਵੀ ਪਤਾ ਹੀ ਆ, ਦੁਬਈ ਇੱਕ ਸ਼ਹਿਰ ਹੈ, ਸਾਰਿਆਂ ਨੂੰ ਪਤਾ ਹੈ ਨਾ ਵੀ ਇੱਕ ਕੰਟਰੀ ਦੇ ਤੌਰ ਤੇ ਜਾਣਿਆ ਜਾਂਦਾ ਇੱਕ ਸ਼ਹਿਰ ਵੀ, ਇੱਕ ਸਟੇਟ ਹੋ ਕੇ ਵੀ ਕੰਟਰੀ ਦੇ ਤੌਰ ਤੇ ਜਾਣੀ।